ਕਾਲਖਾ, ਪ੍ਰਧਾਨ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ 295 ਪੰਜਾਬ। ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਵੀਰਾਂ ਦਾ, ਪ੍ਰੈਸ ਵਾਲਿਆਂ ਦਾ ਬੜਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਡੇ ਪਰਿਵਾਰ ਦੀ ਜਿਹੜੀ ਇਹ ਪਲੇਠੀ ਰੈਲੀ ਆ, ਇਹਨੂੰ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣਾ ਤੇ ਸਾਡੀਆਂ ਮੰਗਾਂ ਨੇ ਜਿਹੜੀਆਂ, ਤੁਸੀਂ ਹਮੇਸ਼ਾ ਸਾਡਾ ਸਾਥ ਦਿੰਦੇ ਰਹੇ ਹੋ ਔਰ ਹਮੇਸ਼ਾ ਦੀ ਤਰ੍ਹਾਂ ਅੱਜ ਫੇਰ ਤੁਸੀਂ ਵੱਡੀ ਤਾਦਾਦ ਦੇ ਵਿੱਚ ਆਏ ਹੋ। ਮੈਂ ਤੁਹਾਡਾ ਪੂਰੀ ਐਸੋਸੀਏਸ਼ਨ ਸਾਡੇ ਪਰਿਵਾਰ ਵੱਲੋਂ ਧੰਨਵਾਦ ਕਰਦਾ ਕਿ ਜਿਹੜੀ ਅੱਜ ਦੀ ਸਾਡੀ ਰੈਲੀ ਦਾ ਮੁੱਖ ਮਕਸਦ ਇਹ ਆ ਕਿ ਕੁਲਤਾਰ ਸਿੰਘ ਸੰਧਵਾਂ ਜਿਹੜੇ ਸਪੀਕਰ ਨੇ ਵਿਧਾਨ ਸਭਾ ਦੇ ਪੰਜਾਬ ਦੇ, ਤੇ ਇਹਨਾਂ ਦੀ ਸਰਕਾਰ ਨੇ ਸਰਕਾਰ ਤੋਂ ਬਣਨ ਤੋਂ 4 ਸਾਲ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਤੇ ਵਾਅਦੇ ਕਰਨ ਤੋਂ ਬਾਅਦ ਇਹ ਸਰਕਾਰ ਜਿਹੜੀ ਹੈਗੀ ਆ ਸੱਤਾ 'ਚ ਆਈ ਆ। ਮੈਨੀਫੈਸਟੋ ਵਿੱਚ ਤੱਕ ਵੀ ਸਾਡੇ ਜਿਹੜੇ ਮਸਲੇ ਇਹਨਾਂ ਨੇ ਕੀਤੇ, ਪਰ ਲਗਾਤਾਰ ਸਾਨੂੰ ਰੈਲੀਆਂ ਵੀ ਕਰਨੀਆਂ ਪਈਆਂ, ਮੁਜ਼ਾਹਰੇ ਵੀ ਕਰਨੇ ਪਏ, ਇਹਨਾਂ ਨੇ ਸਾਨੂੰ ਮੀਟਿੰਗਾਂ ਵੀ ਦਿੱਤੀਆਂ। ਅਸੀਂ ਵਿਧਾਨ ਸਭਾ ਦੀ ਜਿੰਨੀਆਂ ਵੀ ਜ਼ਿਮਨੀ ਚੋਣਾਂ ਹੋਈਆਂ, ਇਹਨਾਂ ਦਾ ਵਿਰੋਧ ਕੀਤਾ, ਸਾਨੂੰ ਮੀਟਿੰਗਾਂ ਮਿਲਦੀਆਂ ਰਹੀਆਂ, ਲੜਦੇ ਰਹੇ ਹਾਂ ਤੇ ਲੇਕਿਨ ਪਰਨਾਲਾ ਉੱਥੇ ਦਾ ਉੱਥੇ। ਇਹਨਾਂ ਨੇ, ਸਰਕਾਰ ਨੇ ਸਾਡੇ ਜਿਹੜੇ ਮਸਲੇ ਨੂੰ ਜਾਣਬੁੱਝ ਕੇ ਲਟਕਾਇਆ ਹੋਇਆ ਪਿਛਲੀਆਂ ਸਰਕਾਰਾਂ ਦੀ ਤਰ੍ਹਾਂ। ਇਸ ਕਰਕੇ ਅੱਜ ਤੁਹਾਡੀ ਹਾਜ਼ਰੀ 'ਚ ਅਸੀਂ ਐਲਾਨ ਕਰਦੇ ਹਾਂ ਕਿ ਇਹ ਜਿਹੜੀ ਪਲੇਠੀ ਰੈਲੀ ਆ, ਇਸ ਤੋਂ ਬਾਅਦ ਪੰਜਾਬ ਦੇ ਵਿੱਚ ਚਾਰੇ ਦਿਸ਼ਾਵਾਂ 'ਚ ਅਸੀਂ ਲਗਾਤਾਰ ਸਰਕਾਰ ਦੇ ਖਿਲਾਫ ਲੜਨਾ।
ਸਰ, ਕੀ ਮੰਗਾਂ ਤੁਹਾਡੀਆਂ?
ਮੰਗਾਂ ਜਿਹੜੀਆਂ ਸਾਡੀਆਂ ਕੋਈ ਖਾਸ ਨਹੀਂ ਹੈਗੀਆਂ ਜੀ, ਪਹਿਲੇ ਦਿਨ ਤੋਂ ਹੀ ਨੇ। ਤਿੰਨ ਚਾਰ ਮੰਗਾਂ ਨੇ ਕਿ ਅਸੀਂ ਬਾਹਰਲੇ ਸੂਬਿਆਂ ਤੋਂ ਰਜਿਸਟਰਡ ਹਾਂ, ਸਾਨੂੰ ਪੰਜਾਬ 'ਚ ਕੰਮ ਕਰਨ ਦਾ ਅਧਿਕਾਰ ਦਿੱਤਾ ਜਾਵੇ। ਜਿੱਦਾਂ ਪਾਣੀ ਦਾ ਮਸਲਾ ਕਾਨੂੰਨ ਬਣਾ ਕੇ ਹੱਲ ਕੀਤਾ, ਇੱਦਾਂ ਸਾਡਾ ਮਸਲਾ ਜਿਹੜਾ ਕਾਨੂੰਨ ਬਣਾ ਕੇ ਹੱਲ ਕੀਤਾ ਜਾ ਸਕਦਾ। ਤੇ ਤੀਜਾ ਹੈਗਾ ਸਾਡਾ ਲੰਬੇ ਸਮੇਂ ਤੋਂ, ਕਿਉਂਕਿ ਸਾਥੀ 30 30 ਸਾਲ ਸਾਲ ਦੇ ਪ੍ਰੈਕਟਿਸ ਕਰਦੇ ਨੇ, ਤਜਰਬਾ ਨੂੰ ਤਜਰਬੇ ਦੇ ਆਧਾਰ ਤੇ ਫਸਟ ਏਡ ਦੇਣ ਦਾ ਅਧਿਕਾਰ ਦਿੱਤਾ ਜਾਵੇ।
ਸਰ, ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ, ਜਿਹੜੀ ਲਟਕਦੀਆਂ ਪਈਆਂ ਮੰਗਾਂ ਨੂੰ ਲੈ ਕੇ ਤੁਸੀਂ ਸਪੀਕਰ ਸਾਹਿਬ ਨੂੰ ਮਿਲੇ, ਕੀ ਸਪੀਕਰ ਸਾਹਿਬ ਦਾ ਤੁਹਾਡੇ ਪ੍ਰਤੀ ਕੀ ਰਵੱਈਆ ਸੀ, ਕੀ ਐਕਸ਼ਨ ਸੀ, ਉਹ ਮਤਲਬ ਦੱਸ ਸਕਦੇ?
ਜਿਹੜਾ ਅਸੀਂ ਹਜੇ ਸਪੀਕਰ ਸਾਹਿਬ ਨੂੰ ਨਹੀਂ ਮਿਲੇ, ਅੱਜ ਮਿਲਣਾ, ਕਿਉਂਕਿ ਸਾਡਾ ਜਿਹੜਾ ਮੰਤਵ ਆ, ਨਾ ਤਾਂ ਅਸੀਂ ਮਿੰਨਤਾਂ ਤਰਲੇ ਕਰਕੇ ਮੀਟਿੰਗਾਂ ਕਦੇ ਲਈਆਂ ਨੇ, ਨਾ ਕਿਸੇ ਦੀ ਸਿਫਾਰਸ਼ ਨਾਲ ਲਈਆਂ ਨੇ। ਹਾਲਾਂਕਿ ਸਾਡੇ ਕੋਲ ਸੁਨੇਹੇ ਆਉਂਦੇ ਰਹੇ ਨੇ ਪਹਿਲਾਂ ਵੀ, ਲੇਕਿਨ ਸਾਡਾ ਵੀ ਅਸੀਂ ਆਪਣੇ ਮਸਲੇ ਨੂੰ ਤੁਹਾਡੇ ਵਰਗੇ ਸੁਹਿਰਦ ਪੱਤਰਕਾਰਾਂ ਦੇ ਸਾਹਮਣੇ ਲਿਆ ਕੇ, ਲੋਕਾਂ 'ਚ ਲਿਆ ਕੇ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਸਰਕਾਰ ਕਿੰਨੀ ਝੂਠੀ ਤੇ ਮਕਾਰ ਆ, ਵਾਅਦਾ ਤੋਂ ਭੱਜੀ ਹੋਈ ਸਰਕਾਰ ਆ। ਇਸ ਕਰਕੇ ਅੱਜ ਜਿਹੜਾ ਸਾਡਾ ਮਿਲਣ ਦਾ ਪ੍ਰੋਗਰਾਮ ਆ, ਤੁਹਾਡੇ ਅੰਡਰ 'ਚ ਹੀ ਹੋਣਾ ਤੇ ਸਾਡੀਆਂ ਮੰਗਾਂ ਨੇ ਜਿਹੜੀਆਂ ਸਰਕਾਰ ਦੇ ਟੇਬਲ ਤੇ ਅੱਜ ਨਹੀਂ, ਪਹਿਲਾਂ ਵੀ ਗਈਆਂ ਨੇ। ਔਰ ਸਪੀਕਰ ਵਿਧਾਨ ਸਭਾ ਨੇ, ਇਹਨਾਂ ਦਾ ਧੰਨਵਾਦ ਵੀ ਅਸੀਂ ਕਰਾਂਗੇ ਕਿ ਇਹਨਾਂ ਨੇ ਪੰਜਾਬ ਵਿਧਾਨ ਸਭਾ 'ਚ ਸਵਾਲ ਪੁੱਛੇ ਵੀ ਸੀਗੇ ਸਿਹਤ ਮੰਤਰੀ ਪੰਜਾਬ ਨੂੰ, ਲੇਕਿਨ ਸਿਹਤ ਮੰਤਰੀ ਆ ਜਿਹੜਾ ਉਹ ਵਾਅਦਿਆਂ ਤੋਂ ਮੁੱਕਰ ਗਿਆ ਸੀਗਾ ਕਿ ਮੈਂ ਨਹੀਂ ਕਰਨ ਲੱਗਿਆ, ਤੇ ਉਸ ਕਰਕੇ ਉਹਦੇ ਖਿਲਾਫ ਅਸੀਂ ਪਟਿਆਲੇ 'ਚ ਵੱਡੀ ਰੈਲੀ ਕੀਤੀ ਤਾਂ ਮੂੰਹ ਤੋੜਵਾਂ ਜਵਾਬ ਦੇ ਕੇ ਆਏ ਆ। ਤੇ ਅੱਜ ਜਿਹੜਾ ਸਾਡਾ ਮੰਤਵ ਆ, ਆਪਣੀਆਂ ਮੁੱਖ ਮੰਗਾਂ ਨੇ ਜਿਹੜੀਆਂ ਉਹ ਸਪੀਕਰ ਸਾਹਿਬ ਨੂੰ ਪਤਾ ਹੈ, ਤੇ ਇਹਨਾਂ ਨੂੰ ਦੁਬਾਰਾ ਰਿਪੀਟ ਕਰਾਉਣ ਦੇ ਲਈ ਅਸੀਂ ਅੱਜ ਇੱਕ ਵੱਡੀ ਰੈਲੀ ਆ, ਜਿਹੜੀ ਜ਼ੋਨ ਦੀ ਰੈਲੀ ਆ 6 ਜ਼ਿਲ੍ਹਿਆਂ ਦੀ, ਤੇ ਉਹ ਅਸੀਂ ਲੈ ਕੇ ਹਾਜ਼ਰ ਹੋਏ ਆ। ਤੇ ਇਸ ਤੋਂ ਬਾਅਦ ਅਗਲਾ ਸਟੈਪ ਅਸੀਂ ਜਿਹੜਾ ਅੱਜ ਹੀ ਐਲਾਨ ਕਰਕੇ ਜਾਵਾਂਗੇ।
ਜਿਹੜੀਆਂ ਤੁਹਾਡੀਆਂ ਮੰਗਾਂ ਤੇ ਜੇ ਗੌਰ ਨਾ ਕੀਤਾ ਗਿਆ ਸਪੀਕਰ ਸਾਹਿਬ ਵੱਲੋਂ, ਉਸ ਤੋਂ ਬਾਅਦ ਤੁਹਾਡਾ ਐਕਸ਼ਨ ਕੀ ਹੋਵੇਗਾ?
ਸਾਡਾ ਤਿੱਖੇ ਸੰਘਰਸ਼ ਦਾ ਐਲਾਨ ਹੈ ਜੀ ਪੰਜਾਬ ਦੇ ਵਿੱਚ। ਮੈਂ ਤੁਹਾਨੂੰ ਦੱਸ ਕੇ ਹਟਿਆ ਪਹਿਲਾਂ ਵੀ ਕਿ ਪਹਿਲਾਂ ਵੀ ਅਸੀਂ ਜਿਮਨੀ ਚੋਣਾਂ ਦੌਰਾਨ ਇਹਨਾਂ ਦਾ ਘਿਰਾਓ ਕੀਤੇ ਨੇ ਔਰ ਅਸੀਂ ਜਿਹੜਾ ਹੈਗਾ ਇਹਨਾਂ ਦੇ ਖਿਲਾਫ ਲਗਾਤਾਰ ਲੜਾਈ ਜਾਰੀ ਰੱਖਣੀ ਸੀ, ਲੇਕਿਨ ਹੜ੍ਹਾਂ ਦੇ ਆਉਣ ਕਰਕੇ ਸਾਡੀ ਪੂਰੀ ਜਥੇਬੰਦੀ ਜਿਹੜੇ ਹੜ੍ਹ ਪੀੜਤਾਂ ਦੀ ਮਦਦ ਲਈ ਪੂਰੇ ਪੰਜਾਬ ਵਿੱਚ ਰਹੀ ਆ। ਕੈਂਪ ਵਗੈਰਾ, ਰਾਸ਼ਨ ਤੇ ਸਾਰਾ ਕੁਛ ਅਸੀਂ ਮੁਹੱਈਆ ਕਰਾਇਆ ਬੱਚਿਆਂ ਨੂੰ, ਸਕੂਲ ਦੀਆਂ ਵਰਦੀਆਂ, ਕਿਤਾਬਾਂ, ਕਾਪੀਆਂ। ਤੇ ਹੁਣ ਸਾਡੇ ਕੋਲ ਟਾਈਮ ਆ, ਇਸ ਕਰਕੇ ਸਰਕਾਰ ਨੂੰ ਅਸੀਂ ਟਿਕਣ ਨਹੀਂ ਦੇਣਾ ਔਰ ਲਗਾਤਾਰ ਇਹਦੇ ਖਿਲਾਫ ਆ ਜਿਹੜਾ ਪੂਰੇ ਪੰਜਾਬ 'ਚ ਘੱਟੋ ਘੱਟ ਚਾਰ ਪੰਜ ਰੈਲੀਆਂ ਸਾਰੇ ਥਾਵਾਂ 'ਤੇ ਅਸੀਂ ਕਰਾਂਗੇ ਤੇ ਜਿਹੜੀ ਪੰਜਵੀਂ ਆਖਰੀ ਰੈਲੀ ਅਸੀਂ ਪੰਜਾਬ ਦੇ ਮੁੱਖ ਮੰਤਰੀ ਦਾ ਘਿਰਾਓ ਕਰਾਂਗੇ, ਚਾਹੇ ਉਹ ਸੰਗਰੂਰ ਹੋਵੇ, ਚਾਹੇ ਉਹ ਮਤਲਬ ਚੰਡੀਗੜ੍ਹ ਹੋਵੇ।
ਅੱਜ ਜਿਹੜੀ ਰੈਲੀ ਸਰ ਕਿੰਨੇ ਜ਼ਿਲ੍ਹਿਆਂ ਦੀ ਹੈਗੀ?
ਇਹ 6-7 ਜ਼ਿਲ੍ਹਿਆਂ ਦੀ ਰੈਲੀ ਆ, ਮਤਲਬ ਇੱਕ ਟੋਕਨ ਰੂਪ 'ਚ ਜਿਹੜੇ ਬਾਕੀ ਜ਼ਿਲ੍ਹੇ ਆਏ ਨੇ, ਜਿਹੜੇ ਸਟੇਟ ਦੇ ਲੀਡਰ ਨੇ, ਉਹਨਾਂ 'ਚ ਬਠਿੰਡਾ, ਸ੍ਰੀ ਮੁਕਤਸਰ ਸਾਹਿਬ ਤੇ ਫਰੀਦਕੋਟ, ਮੋਗਾ, ਬਰਨਾਲਾ ਤੇ ਫਿਰੋਜ਼ਪੁਰ। ਤੇ ਇਹ ਜਿਹੜੇ ਮੇਨ ਜ਼ਿਲ੍ਹੇ ਨੇ, ਇਹਨਾਂ ਦੀ ਪੂਰੀ ਜਿਹੜੀ ਕੁਆਂਟੀਟੀ 'ਚ ਮੈਂਬਰ ਆਏ ਨੇ ਤੇ ਜਿਹੜੇ ਬਾਕੀ ਸਾਡੇ ਸਾਥੀ ਨੇ, ਇਕੱਲੇ ਲੀਡਰ ਸਾਹਿਬਾਨ ਆਏ ਨੇ। ਤੇ ਇਸ ਤਰ੍ਹਾਂ ਹੀ ਅਸੀਂ ਜ਼ੋਨ ਬਣਾ ਕੇ ਬਾਕੀ ਪੰਜਾਬ ਦੇ ਵਿੱਚ ਅਗਲਾ ਸਾਡਾ ਸਟੈਪ ਚਾਹੇ ਜਲੰਧਰ ਹੋਵੇ ਜਾਂ ਨਵਾਂ ਸ਼ਹਿਰ ਹੋਵੇ, ਅਸੀਂ ਅਗਲਾ ਐਲਾਨ ਅੱਜ ਇੱਥੋਂ ਸਾਥੀਆਂ ਨਾਲ ਸਲਾਹ ਕਰਕੇ ਕਰਕੇ ਜਾਵਾਂਗੇ।
ਤੇ ਪ੍ਰਸ਼ਾਸਨ ਨਾਲ ਕਿਸ ਤਰ੍ਹਾਂ ਦੀ ਕੋਈ ਗੱਲ ਹੋਈ ਅੱਜ?
ਪ੍ਰਸ਼ਾਸਨ ਤਾਂ ਉਦੋਂ ਤੋਂ ਹੀ ਸਾਡੇ ਲਗਾਤਾਰ ਇੱਥੇ ਸਾਡੇ ਆਗੂ ਨੇ ਡਾਕਟਰ ਚਹਿਲ ਜੀ ਔਰ ਡਾਕਟਰ ਸਾਡੇ ਰਸਪਾਲ ਸਿੰਘ ਸੰਧੂ ਜਿਹੜੇ ਜ਼ਿਲ੍ਹੇ ਦੇ ਪ੍ਰਧਾਨ ਨੇ, ਲਗਾਤਾਰ ਇਹਨਾਂ ਨਾਲ ਰਾਬਤਾ ਚੰਡੀਗੜ੍ਹ ਤੋਂ ਵੀ ਆ ਤੇ ਇੱਥੇ ਦੇ ਪ੍ਰਸ਼ਾਸਨ ਵੱਲੋਂ ਵੀ ਆ, ਤੇ ਉਹ ਮੰਗ ਕਰਦੇ ਸੀ ਕਿ ਤੁਹਾਡੀ ਮੀਟਿੰਗ ਅਸੀਂ ਪਹਿਲਾਂ ਕਰਵਾ ਦਿੰਦੇ ਹਾਂ। ਹੁਣ ਵੀ ਇੰਟੈਲੀਜੈਂਸ ਵਾਲੇ ਮੇਰੇ ਕੋਲ ਆਏ ਸੀ ਕਿ ਅਸੀਂ ਜਿਹੜਾ ਮੰਗ ਪੱਤਰ ਤੁਹਾਡਾ ਦਵਾ ਦਿੰਦੇ ਹਾਂ ਜੀ, ਜਾਂ ਇੱਥੇ ਆ ਜਾਣਗੇ। ਨਹੀਂ, ਬਿਲਕੁਲ ਨਹੀਂ। ਸਾਡਾ ਮਤਲਬ ਪਹਿਲਾਂ ਰੈਲੀ ਕਰਨੀ ਆ, ਆਪਣੀਆਂ ਗੱਲਾਂ ਕਹਿਣੀਆਂ, ਲੋਕਾਂ ਦੇ ਕੰਨਾਂ 'ਚ ਤੁਹਾਡੇ ਸਾਰੇ ਸਾਥੀਆਂ ਦੇ ਸਹਿਯੋਗ ਨਾਲ ਪਾਉਣੀਆਂ ਨੇ ਤੇ ਉਸ ਤੋਂ ਬਾਅਦ ਮਾਰਚ ਕਰਕੇ ਅਸੀਂ ਜਿਹੜਾ ਹੈਗਾ ਮੰਗ ਪੱਤਰ ਉਹਦੇ ਘਰ ਦੇਣ ਜਾਵਾਂਗੇ।
ਪ੍ਰਧਾਨ ਜੀ ਆਜੋ। ਅੱਜ ਪ੍ਰਧਾਨ ਜੀ ਨਾਮ ਦੱਸ ਕੇ ਅੱਜ ਦਾ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਆ ਪ੍ਰੋਟੈਸਟ ਰਹਿਣ
ਮੈਂ ਡਾਕਟਰ ਰਿਸ਼ਪਾਲ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ, ਜ਼ਿਲ੍ਹਾ ਫਰੀਦਕੋਟ। ਸਭ ਤੋਂ ਪਹਿਲਾਂ ਤਾਂ ਮੈਂ, ਕਿਉਂਕਿ ਜਿਹੜਾ ਹੈਗਾ ਸਾਡਾ ਚੌਥਾ ਥੰਮ੍ਹ ਪ੍ਰੈਸ, ਇਹ ਸਾਡੇ ਵਿੱਚ ਪਹੁੰਚੇ ਹੋ ਤੁਸੀਂ ਸਾਰੀ ਕਵਰੇਜ ਕਰਨ ਲਈ ਸਾਡੀ ਰੈਲੀ ਦੀ, ਮੈਂ ਜ਼ਿਲ੍ਹਾ ਫਰੀਦਕੋਟ ਵੱਲੋਂ ਔਰ ਪੂਰੀ ਸਟੇਟ ਕਮੇਟੀ ਵੱਲੋਂ ਔਰ ਆਪਦੀ ਜ਼ਿਲ੍ਹੇ ਦੀ ਟੀਮ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਔਰ ਜਿਹੜਾ ਸਾਡਾ ਅੱਜ ਦਾ ਮਕਸਦ ਹੈ, ਉਹ ਪ੍ਰਧਾਨ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਇਹ ਸਰਕਾਰ ਵਾਅਦਿਆਂ ਤੋਂ ਮੁੱਕਰੀ ਹੋਈ ਸਰਕਾਰ ਹੈ। ਬੇਸ਼ੱਕ ਇਹ ਚੁਟਕਲਿਆਂ ਦੇ ਵਿੱਚ, ਕਿੱਕਲੀਆਂ ਦੇ ਵਿੱਚ, ਚਾਹੇ ਉਹ ਅਕਾਲੀ ਸਰਕਾਰ ਹੈ, ਚਾਹੇ ਕਾਂਗਰਸ ਸਰਕਾਰ ਹੈ, ਉਹਨਾਂ ਦੀਆਂ ਕਿੱਕਲੀਆਂ ਮਾਨ ਸਾਹਿਬ ਬਹੁਤ ਪਾਉਂਦੇ ਰਹੇ ਆ, ਪਰ ਇਹਨਾਂ ਨੇ ਜਿਹੜੀਆਂ ਕਿੱਕਲੀਆਂ ਹੁਣ ਹੱਦੋਂ ਪਾਰ ਕਰਤੀਆਂ। 4 ਸਾਲ ਦੇ ਵਿੱਚ ਕਿਸੇ ਕਿਸਮ ਦਾ ਕਿਸੇ ਵੀ ਤਬਕੇ ਦਾ ਕੋਈ ਮਸਲਾ ਹੱਲ ਨਹੀਂ ਕੀਤਾ। ਸਿਰਫ ਇੱਕ ਆਪਦੇ ਲਾਰੇ, ਝੂਠੇ ਲਾਰਿਆਂ ਦੇ ਨਾਲ ਤੇ ਚੁਟਕਲਿਆਂ ਦੇ ਨਾਲ ਹੀ ਕੰਮ ਚਲਾਉਂਦੇ ਰਹੇ ਆ। ਪਰ ਹੁਣ ਅਸੀਂ ਅੱਜ ਇੱਥੋਂ ਐਲਾਨ ਕਰਕੇ ਜਾਵਾਂਗੇ ਕਿ ਸਾਡੇ ਨਾਲ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਆਉਣ ਤੇ ਹੀ ਜਿਹੜਾ ਹੈਗਾ ਨਾਲ ਦੀ ਨਾਲ ਹੀ 3 ਮਹੀਨਿਆਂ 'ਚ ਤੁਹਾਡਾ ਮਸਲਾ ਹੱਲ ਹੋ ਜਾਊਗਾ, ਪਰ ਇਹਨਾਂ ਨੇ 4 ਸਾਲ ਬੀਤਣ ਤੇ ਵੀ ਕੋਈ ਮਸਲਾ ਹੱਲ ਨਹੀਂ ਕੀਤਾ। ਸੋ ਅਸੀਂ ਬੇਸ਼ੱਕ ਇਹਨਾਂ ਦੇ, ਮੈਂ ਤਾਂ ਸਮਝਦਾ ਸਾਲ ਸੂਲ ਨਹੀਂ, 6 ਕੁ ਮਹੀਨੇ ਰਹਿ ਗਏ ਆ, ਉਸ ਤੋਂ ਬਾਅਦ ਤਾਂ ਇਹਦਾ ਪਾਥੀਆਂ ਡਲੇ ਜਿਹੜੇ ਸ਼ੁਰੂ ਹੋ ਜਾਣੇ ਆ। ਸੋ ਇਹਨਾਂ 6 ਮਹੀਨਿਆਂ ਦੇ ਵਿੱਚ ਇਹਨਾਂ ਨੂੰ ਦੱਸ ਦਿਆਂਗੇ ਕਿ ਸਾਡੀ ਤਾਕਤ ਕੀ ਹੈ, ਕਿਉਂਕਿ ਅਸੀਂ ਲੋਕਾਂ ਦੇ ਡਾਕਟਰ ਹਾਂ ਔਰ ਲੋਕਾਂ ਨੂੰ, ਜਿਨ੍ਹਾਂ ਨੂੰ ਅਸੀਂ ਰਾਤ ਬਰਾਤੇ ਸਿਹਤ ਸੇਵਾਵਾਂ ਦਿੰਦੇ ਹਾਂ, ਉਹ ਸਾਡੇ ਨਾਲ ਹੈ।
ਸਪੀਕਰ ਸਾਹਿਬ ਨਾਲ ਕਿਸ ਤਰ੍ਹਾਂ ਰਾਬਤਾ ਕਾਇਮ ਹੋਇਆ ਜੀ?
ਨਹੀਂ ਜੀ, ਸਪੀਕਰ ਸਾਹਿਬ ਨਾਲ ਕੋਈ ਰਾਬਤਾ ਕਾਇਮ ਨਹੀਂ ਹੋਇਆ। ਇੰਟੈਲੀਜੈਂਸੀ ਦੇ ਫੋਨ ਜ਼ਰੂਰ ਆਉਂਦੇ ਰਹੇ ਆ। ਡਿਪਟੀ ਸਾਹਿਬ ਦਾ ਫੋਨ ਰਾਤ ਮੈਨੂੰ ਆਇਆ ਸੀ ਕੋਟਕਪੂਰਾ ਦਾ, ਔਰ ਉਹ ਕਹਿੰਦੇ ਸੀ ਜੀ ਘਰ ਜਾ ਕੇ ਜਾਂ ਇੱਥੇ ਜਿਵੇਂ ਵੀ ਅਸੀਂ ਇੱਥੇ ਸਪੀਕਰ ਸਾਹਿਬ ਆ ਜਾਣਗੇ, ਉਹਦੇ ਮੁਤਾਬਕ ਅਸੀਂ ਜਿਹੜਾ ਹੈਗਾ ਤੁਹਾਨੂੰ ਆਸ਼ਵਾਸਨ ਦੇ ਕੇ ਜਾਣਗੇ, ਮੰਗ ਪੱਤਰ ਸਟੇਜ ਤੇ ਦੇ ਦਿਆਂਗੇ। ਪਰ ਨਹੀਂ, ਸਾਡੀ ਸਟੇਟ ਕਮੇਟੀ ਦਾ ਜੋ ਫੈਸਲਾ ਹੈ ਉਹ ਸਾਡੇ ਪੰਜਾਬ ਪ੍ਰਧਾਨ ਦੱਸ ਹੀ ਚੁੱਕੇ ਆ। ਅਸੀਂ ਇਕੱਲੀ ਮੰਗ ਪੱਤਰ ਦੀ ਗੱਲ ਨਹੀਂ, ਅਸੀਂ ਇਹਨਾਂ ਦੇ ਝੂਠੇ ਲਾਰੇ ਆ ਜਿਹੜੇ ਉਹ ਪ੍ਰੈਸ ਦੇ ਵਿੱਚ ਤੇ ਲੋਕਾਂ ਦੇ ਵਿੱਚ ਵੀ ਲੈ ਕੇ ਜਾਣਾ ਚਾਹੁੰਦੇ ਹਾਂ।